ਜਿਹਦਾ ਤੋੜ ਹੀ ਕੋਈ ਨਹੀਂ। ਮੈਂ ਇੰਨਾ ਸੋਹਣਾ ਮੈਂ ਕੈਨੇਡਾ 'ਚ ਪਹਿਲੀ ਵਾਰ ਦੇਖ ਰਿਹਾ। ਤੇ ਬਾਈ ਜੀ ਆਹ ਫੇਰ ਤੁਸੀਂ ਭੂਟਾਨ ਦਾ ਜਿਵੇਂ ਡਿਜ਼ਾਈਨ ਹੁੰਦਾ ਹੈ ਨਾ ਬੁੱਧਾ ਜੀ,
ਬਾਈ ਇਹ ਸਭ ਕੁਝ ਕਸਟਮ ਮੇਡ ਕੀਤਾ ਗਿਆ, ਮੈਂ ਕੀਤਾ ਗਿਆ।
ਆ ਗੋਲਡ ਆਹ
ਹਾਂਜੀ, ਇਹ ਤੇ ਬਾਈ ਕੈਰਟ ਗੋਲਡ ਲੀਵ ਹੁੰਦਾ ਜਿਹੜਾ ਵੀਰ ਜੀ, ਉਹ ਚੜਾਇਆ ਗਿਆ।
ਉਹ ਰਾਜੇ ਮਹਾਰਾਜਿਆਂ ਵਾਲਾ, ਜਿਵੇਂ ਰਾਜਸਥਾਨ 'ਚ ਹਵੇਲੀਆਂ ਕਈ।
ਹਾਂਜੀ ਹਾਂਜੀ, ਆ ਹਿਊਜ ਜਿਹੜਾ ਕ੍ਰਿਸ ਜਿਹੜਾ ਇਹ ਸ਼ੈਂਡਲੀਅਰ ਲਾਇਆ ਵੀਰੇ, ਇਹਦੇ ਉੱਤੇ ਨੌ ਕਲਰ ਦਾ ਕ੍ਰਿਸਟਲ ਲੱਗਿਆ ਹੈਗਾ।
ਇਹ ਕੀ ਚੀਜ਼ ਆਹ ਜੀ? ਅੱਛਾ,
ਇਹਦੀ ਖਾਤਰ ਅਸੀਂ ਢਾਈ ਮਹੀਨੇ ਚਾਈਨਾ ਦੀਆਂ ਉੱਥੇ ਗਲੀਆਂ 'ਚ ਗਲੀ ਗਲੀ ਘੁੰਮੇ ਹੈਗੇ ਆ।
ਓ
ਜਿਨ ਅਸੀਂ ਘੱਟ ਤੋਂ ਘੱਟ ਤੀਹ ਸਪਲਾਇਰਾਂ ਤੋਂ ਅਸੀਂ ਉੱਥੇ ਯਾਨੀ ਕਿ ਕ੍ਰਿਸਟਲ ਮੰਗਵਾਇਆ, ਜਿਹੜੇ ਉੱਥੇ ਖਾਨਾਂ ਚੋਂ ਕੱਢ ਕੇ ਕ੍ਰਿਸਟਲ ਦੀ ਉਹ ਕਟਾਈ ਕਰਦੇ ਆ।
ਹਾਂ ਜੀ, ਪੈਂਹਠ ਦੇ ਕੀ ਕਹਿੰਦੇ ਸੀ?
ਉੱਥੋਂ ਕੈਨੇਡਾ ਦੇ ਵਿੱਚ ਕਿਸੇ ਦੇ ਕੋਲੇ ਵੀ ਐਡੇ ਸਾਈਜ਼ ਦਾ ਬੁੱਧਾ ਹੈੱਡ, ਜਿਹਦੇ ਉੱਤੇ ਬਾਰਾਂ ਲੇਅਰਾਂ ਰੀਅਲ ਗੋਲਡ ਦਾ ਜਿਹੜਾ ਬਾਈ ਕੈਰਟ ਗੋਲਡ ਲੀਵ ਹੁੰਦਾ, ਉਹਦੀਆਂ ਚੜੀਆਂ ਹੁਣ ਕਿਸੇ ਕੋਲੇ ਨਹੀਂ।
ਹੂੰ,
One of the kind piece ਹੈਗਾ ਇੱਥੇ।
ਇਹ ਆਪਣੇ ਪੰਜਾਬੀਆਂ ਦਾ ਮਾਰਕਾ ਮਾਰਿਆ।
ਹਾਂਜੀ, ਬਹੁਤ।
ਹਾਂ, ਐ ਉਹਦੇ ਲਈ ਕਿਵੇਂ ਆ
ਹਾਂਜੀ, ਮੈਂ ਦੱਸਣਾ ਚਾਹੁੰਦਾ, ਸਾਡਾ ਜਿਹੜਾ ਰੈਸਟੋਰੈਂਟ ਹੈਗਾ ਇਹ ਸੀ ਇਲੈਵਨ ਜਿਹੜਾ ਗੌਰਮੈਂਟ ਦਾ ਅਪਰੂਵਡ ਇਮੀਗ੍ਰੇਸ਼ਨ ਪ੍ਰੋਗਰਾਮ ਵਾਸਤੇ ਜਿਹੜਾ ਹੈਗਾ, ਉਹਦੇ ਵਾਸਤੇ ਅਪਰੂਵਡ ਰੈਸਟੋਰੈਂਟ ਹੈਗਾ।
ਜੀ?
ਇਹਦੀ ਸੇਲ ਤੇ ਇਹਦਾ ਸਾਰਾ ਜਿਹੜਾ ਜਿਹੜਾ ਟਰਸਟਡ ਇੰਪਲਾਇਰ ਵਾਲਾ ਪ੍ਰੋਗਰਾਮ ਆ, ਉਹਦੇ ਅੰਡਰ ਕੰਪਨੀ ਹੈਗੀ ਆ ਸਾਡੀ ਸਰ।
ਜੀ
ਤਾਂ ਉਹਦੇ ਵਿੱਚ ਇਹ ਹੈਗਾ ਕਿ ਜੇ ਕੋਈ ਵੀ ਜਿਹੜੇ ਮਿਲੀਅਨ ਤੋਂ ਜ਼ਿਆਦਾ ਜਿਹੜੇ ਇੱਥੇ ਵਿਜ਼ਿਟਰ ਆਏ ਲੋਕ ਹਨ, ਜਾਂ ਜਿਹੜੇ ਜਿਹੜੇ ਆਪਣੇ ਵਰਕ ਪਰਮਿਟ ਤੇ ਵੀਜ਼ੇ ਤੇ ਹੈਗੇ ਆ, ਈਵਨ ਜਿਹੜੇ ਸਟੂਡੈਂਟ ਵੀ ਹੈ, ਜੇ ਉਹ ਆਪਣਾ ਸੀ ਇਲੈਵਨ ਪ੍ਰੋਗਰਾਮ ਦੇ ਅੰਡਰ ਜਿਹੜਾ ਇਨਵੈਸਟਮੈਂਟ ਪ੍ਰੋਗਰਾਮ ਆ ਗਵਰਨਮੈਂਟ ਦਾ, ਉਹਦੇ ਅੰਦਰ ਆਪਦੀ ਫਾਈਲ ਲਾਉਣੀ ਚਾਹੁੰਦੇ ਆ, ਪੀਆਰ ਹੋਣਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਐਲੀਜੀਬਲ ਆ ਸਰ ਉਹ।
ਜੀ ਜੀ। ਇੱਕੋ ਥਾਂ ਦੇ ਉੱਤੇ ਤੁਹਾਨੂੰ ਕਈ ਦੇਸ਼ਾਂ ਦਾ ਕਲਚਰ ਵੇਖਣ ਨੂੰ ਮਿਲੂਗਾ, ਜਿੱਥੇ ਅੰਦਰ ਰੇਸ਼ਮ ਦਾ ਕੰਮ ਹੋਇਆ ਵਾ। ਤੇ ਆਹ ਦੇਖੋ, ਪਹਿਲਾਂ ਤਾਂ ਦਰਵਾਜ਼ਾ ਬਹੁਤ ਖੂਬਸੂਰਤ ਥਾਂ ਦੇ ਉੱਤੇ ਲੈ ਕੇ ਆ ਗਿਆ। ਇਹ ਹੈ ਕਿੱਥੇ ਆ? ਇਹ ਕੈਨੇਡਾ ਦੇ Vancouver ਦੇ ਵਿੱਚ। ਅਗਰ ਘੁੰਮਣਾ ਆਏ ਹੋ, ਇੱਥੇ food ਵੀ ਤੁਹਾਨੂੰ ਲਾਜਵਾਬ ਮਿਲੂਗਾ। ਆ ਦਰਵਾਜ਼ਾ ਤੁਹਾਨੂੰ ਐ ਲੱਗੂਗਾ ਜਿਵੇਂ ਰਾਜਸਥਾਨ ਦੀ ਕਿਸੇ ਹਵੇਲੀ ਤੇ ਆ ਗਏ ਹੁੰਨੇ ਆ। ਬਾਈ ਸੇਵਕ ਜੀ ਆਪਣੇ ਨਾਲ ਹੋਣਗੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਅੱਜ ਇੱਧਰ ਆਏ ਸੀ ਘੁੰਮਣ ਆਪਾਂ, ਤਾਂ ਬਾਈ ਜੀ ਕਹਿੰਦੇ ਵੀ ਆਪਣਾ ਬਹੁਤ ਕਮਾਲ ਆ। ਮੈਂ ਕਿਹਾ ਫਿਰ ਦੇਖਦੇ ਆ, ਤੇ food ਫਾਡ ਬਹੁਤ ਇੱਕ ਨੰਬਰ ਆ ਇਹਨਾਂ ਦਾ। ਬਾਈ ਜੀ ਆਹ ਕਿੱਥੋਂ ਲਿਆਂਦਾ ਤੁਸੀਂ ਗੇਟ?
ਇਹ ਬਾਈ ਜੀ ਰੀਜਨਲੀ ਰਾਜਸਥਾਨ ਜੈਪੁਰ ਤੋਂ ਆਇਆ ਹੋਇਆ ਕੋਈ। ਹਾਂਜੀ ਹਾਂਜੀ, ਇਹ ਫਿਲਮਾਂ ਵਾਸਤੇ ਕੋਈ ਐਂਟੀਕ ਜਿਹੜੀ ਐਂਟੀਕ ਵਸਤਾਂ ਲੈ ਕੇ ਬੰਦਾ ਆਉਂਦਾ ਹੁੰਦਾ ਸੀ ਫਿਲਮ ਸੈੱਟ ਵਾਸਤੇ, ਉਹ ਲੈ ਕੇ ਆਏ ਤੇ ਫਿਰ ਅਸੀਂ ਬਾਈ ਜੀ ਇਹਨੂੰ ਮੋਡੀਫਾਈਡ ਕਰਕੇ ਇੱਥੇ ਲਾਇਆ ਹੈਗਾ, ਇਹਦੇ ਉੱਤੇ ਵਰਕ ਹੋਇਆ ਹੈਗਾ ਇਹ ਮੋ
ਰਾਜਸਥਾਨ ਜੈਪੁਰ ਤੋਂ ਜੀ। ਜੀ ਬਿਲਕੁਲ, ਬਹੁਤ ਸੋਹਣਾ। ਇਹ ਥੋੜਾ ਖੁੱਲਦਾ ਬਾਹਰ ਨੂੰ ਆ ਹਨਾ?
ਹਾਂਜੀ ਬਾਈ ਜੀ, ਯੂਜਲੀ ਇੰਡੀਆ ਦੇ ਵਿੱਚ ਜਿਹੜੇ ਆਪਣੇ ਡੋਰ ਹੈਗੇ ਆ ਟ੍ਰੈਡੀਸ਼ਨਲ, ਤਾਂ ਉਹ ਇਨਸਾਈਡ ਨੂੰ ਖੁੱਲ੍ਹਦੇ ਹੁੰਦੇ ਆ। ਵੇਖੋ, ਆਹ ਕੱਟ ਇਹਦੇ ਵਿੱਚ ਲੱਗਿਆ ਹੋਇਆ, ਅੱਧੀਆਂ ਜਿਹੜੀ ਵਾਰੀ ਖੁੱਲ੍ਹਦੀ ਹੁੰਦੀ ਸੀ ਡੋਰਾਂ 'ਚ।
ਬਿਲਕੁਲ।
ਪਰ ਫਾਇਰ ਸਪਰੈਸ਼ਨ ਦਾ ਜਿਹੜਾ ਲਾਅ ਹੈਗਾ Vancouver ਦੇ ਵਿੱਚ ਜਾਂ ਕੈਨੇਡਾ ਦੇ ਵਿੱਚ, ਕਿਸੇ ਵੀ ਐਸਟੈਬਲਿਸ਼ਮੈਂਟ ਦੇ ਉੱਤੇ ਜਿੱਥੇ ਵੀ ਅੰਦਰ ਗੈਸ ਦਾ ਤੇ ਫਾਇਰ ਦਾ ਕੰਮ ਹੈਗਾ, ਉਹਨਾਂ ਲੋਕੇਸ਼ਨਾਂ ਦੀ ਜਿਹੜੀ ਡੋਰ ਹੈਗੀ ਆ ਬਾਹਰ ਨੂੰ ਖੁੱਲ੍ਹਣੀ ਚਾਹੀਦੀ ਹੈ ਫਾਇਰ ਸਪਰੈਸ਼ਨ ਦੇ ਲਾਅ ਮੁਤਾਬਕ, ਕਿ ਲੋਕ ਆਪਣਾ ਜੇ ਕੋਈ ਅੰਦਰ ਹੈਪਨ ਹੋ ਜਾਏ ਤਾਂ ਉਹ ਬਾਹਰ ਈਜੀ ਨਿਕਲ ਸਕਦੇ ਆ ਕਿ ਡੋਰ ਨੂੰ ਧੱਕ ਕੇ।
ਹੂੰ ਹੂੰ ਜੀ ਜੀ ਹੂੰ ਬਾਹਰ ਨੂੰ ਖੋਲ। ਮੈਂ ਇੱਕ ਮਿੰਟ ਦੱਸ ਦਿਆਂ, ਮੈਂ silk lounge ਦੇ ਵਿੱਚ ਆ, ਗੈਸ ਟਾਊਨ ਆ। ਗੈਸ ਟਾਊਨ ਇੱਥੇ ਹੀ ਆ ਜਿੱਥੇ ਧੂੰਆਂ ਜਿਹਾ ਨਿਕਲਦਾ ਹੁੰਦਾ, ਸਭ ਤੋਂ ਐਂਟੀਕ ਹੈ ਨਾ gas town clock tower, steam
ਹਾਂਜੀ ਹਾਂਜੀ ਬਾਈ ਜੀ, steam clock ਬਾਈ ਜੀ ਇੱਥੋਂ ਹੈਗੇ ਆ ਵਾਕ ਕਰਕੇ ਸੱਤ ਅੱਠ ਮਿੰਟ ਤੇ, ਤੇ ਜਿਹੜਾ ਕੈਨੇਡਾ ਪਲੇਸ ਹੈ ਇੱਥੋਂ ਦਸ ਮਿੰਟ ਦੀ ਵਾਕ ਕਰਕੇ ਆ।
ਜੀ। ਬਸ ਗੱਡੀ ਉੱਥੇ ਲਾ ਕੇ ਜਾਂ ਨੇੜੇ ਤੇੜੇ ਲਾ ਕੇ ਤੇ ਫਿਰ ਰੋਟੀ ਪਾਣੀ ਇੱਧਰ ਹੀ ਚੱਲੇ।
ਹਾਂਜੀ, ਆ ਸਕਦੇ ਆ ਜੀ। ਹਾਂਜੀ ਹਾਂਜੀ, ਆ ਸਕਦੇ ਆ ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਮਿੱਤਰਾਂ ਨੂੰ।
ਤੇ
ਕੋਈ ਵੀ ਤੁਸੀਂ ਹਿਸਟੋਰਿਕ ਗੈਸਟ ਟਾਊਨ ਦੇ ਵਿੱਚ ਜੇ ਤੁਸੀਂ ਵਿਜ਼ਿਟ ਕਰਨ ਵਾਸਤੇ ਇੰਗਲੈਂਡ ਸਟਾਈਲ ਸਾਰਾ ਇਨਵਾਇਰਮੈਂਟ ਵਿਖਾਉਣ ਵਾਸਤੇ ਤੁਸੀਂ ਲੈ ਕੇ ਆਉਣੇ।
ਆਪਾਂ ਚੱਲ ਗਏ ਅੰਦਰ ਨਾਲ ਦੀ ਨਾਲ, ਆਪਾਂ ਅੰਦਰ ਚੱਲ ਗਏ ਐ ਤਾਂ ਅੰਦਰ ਤਾਂ ਆਪਣੇ ਕੋਲ food ਇੰਡੀਅਨ ਵੀ food ਹੈਗਾ
ਹਾਂਜੀ, ਆ ਜਾਓ। ਹਾਂਜੀ, ਸਾਡੇ ਕੋਲੇ ਫਿਊਜ਼ਨ ਹੈਗਾ, ਇੰਡੀਅਨ ਹੈਗਾ, ਪੀਜੇ ਹੈਗੇ ਆ, ਪਾਸਤੇ ਹੈਗੇ ਆ, ਇੰਡੀਅਨ ਕਰੀਜ਼ ਹੈਗੀਆਂ, ਸਭ ਕੁਝ ਮਿਲਦਾ ਹੈਗਾ।
ਜੀ। ਵਾਹ, ਕਮਾਲ ਕਮਾਲ, ਵਾਹ, ਕਿੱਥੇ ਆ ਗਏ। ਤੇ ਆਹ ਆਹ ਪਹਿਲਾਂ ਤਾਂ ਮੈਂ ਡਿਜ਼ਾਈਨ ਦਿਖਾ ਦਾਂ। ਆਹ ਕਿੱਡਾ ਸੋਹਣਾ ਡਿਜ਼ਾਈਨ ਪਾਇਆ ਵੀ ਤੁਹਾਡਾ, ਵਾਹ। ਇਹ ਬੜੀਆਂ ਰੀਝਾਂ ਲਾਈਆਂ ਹੈ, ਜਿਹਦਾ ਤੋੜ ਹੀ ਕੋਈ ਨਹੀਂ।
ਹਾਂਜੀ ਬਾਈ ਜੀ,
ਮੈਂ ਇੰਨਾ ਸੋਹਣਾ ਮੈਂ ਕੈਨੇਡਾ 'ਚ ਪਹਿਲੀ ਵਾਰ ਦੇਖ ਰਿਹਾ। ਤੇ ਬਾਈ ਜੀ ਆਹ ਫੇਰ ਤੁਸੀਂ ਭੂਟਾਨ ਦਾ ਜਿਵੇਂ ਡਿਜ਼ਾਈਨ ਹੁੰਦਾ ਹੈ ਨਾ, ਬੁੱਧਾ ਜੀ।
ਬਾਈ ਇਹ ਸਭ ਕੁਝ ਕਸਟਮ ਮੇਡ ਕੀਤਾ ਗਿਆ। ਮੈਂ, ਮੇਰਾ ਦੋਸਤ, ਸਾਡੀ ਟੀਮ ਸਾਰੇ ਆਰਚ ਕੱਟ ਕੇ ਇਹਨਾਂ ਦੇ ਗੋਲਡ ਲੀਵ ਦਾ ਵਰਕ ਹੋਇਆ।
ਜੀ ਜੀ ਮੈਨੇਜ ਕੀਤਾ ਤੁਸੀਂ, ਹੱਥੀਂ ਤਿਆਰ ਕਰਵਾਇਆ
ਹਾਂਜੀ, ਸਾਰੀ ਟੀਮ ਨੇ ਰਲ ਕੇ ਅਸੀਂ U D C design designer ਨੂੰ ਹਾਇਰ ਕੀਤਾ ਤੇ ਫਿਰ ਕੈਟਵਾਕ ਕਰਨ ਵਾਸਤੇ ਇੱਕ ਲੜਕੀ ਨੂੰ ਹਾਇਰ ਕੀਤਾ, ਉਹਨੇ ਸਾਰਾ ਥ੍ਰੀ ਡੀ ਡਿਜ਼ਾਈਨ ਤਿਆਰ ਕੀਤਾ।
ਜੀ?
ਮੈਂ ਮੈਂ ਔਰ ਮੇਰਾ ਫਰੈਂਡ ਸਾਰੇ ਨਾਲ ਹੀ ਲੱਗੇ।
ਜੀ ਜੀ।
ਸਾਰਾ ਹੀ ਇਹ ਸਾਰਾ ਗੋਲਡ ਲੀਵ ਦਾ ਵਰਕ ਹੋਇਆ ਸਰ। ਜਿਹੜੀਆਂ ਕੰਧਾਂ ਹੈਗੀਆਂ ਉਹਦੇ ਉੱਤੇ ਇਟਾਲੀਅਨ ਪਲਾਸਟਰ ਚੜਾ ਕੇ, ਮੀਕਾ ਫਲੈਕਸ ਲਾ ਕੇ ਇਹ ਸਾਰਾ ਕੰਮ ਕੀਤਾ ਗਿਆ।
ਗੋਲਡ, ਹਾਂ ਹਾਂਜੀ। ਆ ਗੋਲਡ ਆਹ
ਹਾਂਜੀ, ਇਹ ਤੇ ਬਾਈ ਕੈਰਟ ਗੋਲਡ ਲੀਵ ਹੁੰਦਾ ਜਿਹੜਾ ਵੀਰ ਜੀ, ਉਹ ਚੜਾਇਆ ਗਿਆ।
ਉਹ ਰਾਜੇ ਮਹਾਰਾਜਿਆਂ ਵਾਲਾ, ਜਿਵੇਂ ਰਾਜਸਥਾਨ ਚ ਹਵੇਲੀਆਂ ਕਈ।
ਹਾਂਜੀ ਹਾਂਜੀ, ਆ ਹਿਊਜ ਮਿਰਰ ਇੱਧਰ ਡਰੈਸ ਅਪ ਵੜਦੇ ਸਾਰੀ ਵੇਖਣ ਵਾਸਤੇ।
ਹਾਂ ਵੀ ਜੱਚਦਾ ਕਿੰਨਾ ਕਾ
ਹਾਂਜੀ, ਇੱਕੋ ਪੀਸ ਸੋਫਾ ਹੈਗਾ ਪੈਂਹਠ ਫੀਟ, ਇਟਾਲੀਅਨ ਪਲੱਸ ਇਟਾਲੀਅਨ ਫੈਬਰਿਕ ਹੈਗੀ ਆ ਵੀਰੇ, ਤੇ ਬਟਨ 'ਚ ਲੱਗੇ ਹੈਗੇ ਆ ਕ੍ਰਿਸਟਲ ਦੇ।
ਜੀ। ਜੀ। ਇੱਕ ਮੈਨੂੰ ਦੱਸੋ, ਸਿਲਕ ਨਾ ਕਿਉਂ ਰੱਖਿਆ, ਜਾਂ ਸਿਲਕ ਵੱਧ ਵਰਤਿਆ ਕਰਕੇ?
ਨਹੀਂ ਵੀਰੇ, ਸਿਲਕ ਸੌਫਟ ਵਾਸਤੇ ਹੀ ਹੈ, ਯਾਨੀ ਕਿ ਸਮੂਥ ਤੇ ਕੰਸੈਪਟ ਨਾਲ ਮੈਚ ਕਰਦਾ।
ਜੀ ਬਿਲਕੁਲ। ਆ ਮੈਂ ਉਹ ਸਿਲਕ ਆ ਤੁਹਾਡਾ ਹੋ ਜਿਹੜਾ ਤਾਂ ਕੰਧਾਂ ਤੇ।
ਹਾਂ, ਉਹੀ ਚੀਜ਼ ਹੈਗੀ। ਹਾਂਜੀ, ਜਿਹੜਾ ਸੀਲਿੰਗ ਤੇ ਕੰਮ ਹੋਇਆ, ਲੈਂਪ ਵੀ ਸਿਲਕ ਦੇ ਆ ਵੀਰੇ। ਜਿਹੜਾ ਸੀਲਿੰਗ ਤੇ ਚੜਾਈ ਹੋਈ ਆ ਫੈਬਰਿਕ, ਉਹ ਵੀ ਸਿਲਕ ਹੈ।
ਹੂੰ
ਈਵਨ ਜਿਹੜਾ ਆਹ ਕਰਟਨ ਲਾਏ ਹੈਗੇ ਆ ਪਰਦੇ, ਤੇ ਉਹਦੇ ਨਾਲ ਦੀ ਫੈਬਰਿਕ ਸਾਡੇ ਇੱਧਰ ਸੋਫੇ ਦੇ ਪਿੱਛੇ ਵਾਲ ਦੇ ਉੱਤੇ ਵੀ ਉਹੀ ਲੱਗੀ ਹੈਗੀ ਆ।
ਜੀ ਜੀ, ਕੰਧਾਂ ਤੇ ਹੈ ਨਾ।
ਤੇ ਜਿਹੜੇ ਆਹ ਵੀਰੇ ਗਲੈਮਰ ਵਾਲੇ ਜਿਹੜੇ ਸ਼ੈਂਡੀਲਰ ਹੈਗੇ ਸਿਲਵਰ ਦੇ, ਇਹ ਅਸੀਂ ਆਪ ਚਾਈਨਾ ਤੋਂ ਜਾ ਕੇ ਤਿਆਰ ਕਰਾ ਕੇ ਲਿਆਏ ਹਾਂ।
ਹੂੰ ਇਹ ਇੱਕ ਜੀ, ਉਹ ਬਹੁਤ ਸੋਹਣੇ ਆ ਇਹ। ਇਹ ਅੱਛਾ, ਮਤਲਬ ਹੱਥੀਂ ਸਾਰਾ ਤਿਆਰ ਕਰਵਾਇਆ ਹੈ।
ਤੇ ਇੱਕ ਹਾਂਜੀ ਹਾਂਜੀ ਹਾਂਜੀ, ਇਹ ਜਿਵੇਂ ਲੇਡੀਜ਼ ਦੇ ਜੁਐਲਰੀ ਹੁੰਦੀ ਆ, ਝੁਮਕਾ ਹੁੰਦਾ, ਇਹ ਕੰਸੈਪਟ ਹੈਗਾ ਸਰ ਮਾਡਰਨ ਐਂਡ ਐਂਟੀਕ, ਜਿਹੜੇ ਸ਼ੈਂਡਲੀਅਰਸ ਮਾਡਰਨ ਸਟਾਈਲ ਲਾਏ ਹੈਗੇ ਆ ਤੇ ਜਿਹੜੇ ਆਰਚ ਕੱਟ ਕੇ ਉਹਨੂੰ ਅਸੀਂ ਐਂਟੀਕ ਲੁੱਕ ਦਿੱਤੀ ਹੈਗੀ ਆ।
ਹੂੰ ਜੀ। ਹੂੰ ਬਿਲਕੁਲ। ਆਹ ਦੇਖੋ ਤਾਂ ਤੁਹਾਡੇ ਬਹੁਤ ਸੋਹਣੇ ਕੱਟ ਜੇ ਹਨਾ, ਇਹ ਹਵੇਲੀ ਵਾਂਗੂ ਵੀ ਲੱਗਦਾ ਫੀਲ
ਹਾਂਜੀ, ਉਹ ਸਾਰੇ ਔਰਚ ਔਰਚ ਕੱਟ ਕੇ ਯਾਨੀ ਕਿ ਲਾਏ ਹੈਗੇ ਆ।
ਜੀ। ਆ ਆ ਚੇਅਰਸ ਦੀ ਗੱਲ ਕਰੀਏ, ਆ ਆਹ
ਹਾਂਜੀ ਬਾਈ ਜੀ, ਇਹ ਇੰਡੀਅਨ ਪੈਚ ਜਿਹੜੀ ਹੈਗੀ ਆ, ਇੰਡੀਅਨ ਫਾਈਬਰ ਇੰਡੀਅਨ ਫੈਬਰਿਕ ਦੀ ਪੈਚ ਵਰਕ ਜਿਹੜਾ ਵਾਲੀ ਰਜਾਈਆਂ ਜਿਵੇਂ ਹੁੰਦੀਆਂ ਆਪਣੀਆਂ।
ਜੀ। ਹੂੰ ਹੂੰ ਅੱਗੇ ਆਪਣੇ ਰਜਾਈਆਂ ਇਹੋ ਜਿਹੀਆਂ ਹੁੰਦੀਆਂ ਸੀ, ਉੱਤੇ ਗੁਲਾਬ ਚਿੱਟੇ
ਹਾਂ, ਇਹ ਫਿਰ ਅਸੀਂ ਚਾਈਨਾ 'ਚ ਜਾ ਕੇ ਇਹ ਤਿਆਰ ਕਰਾਂਗਾ, ਕਸਟਮ ਮੇਡ ਸਾਡੀਆਂ ਚੇਅਰਾਂ ਕਰਾ ਕੇ ਲਿਆਏ ਜਾ ਕੇ ਉੱਥੇ।
ਜੀ। ਹੁਣ
ਮੇਰਾ ਚਾਈਨਾ ਦੇ ਵਿੱਚ ਸਰ ਇੱਕ ਸਾਲ ਵਾਂਗੂ ਉੱਥੇ ਮੇਰਾ ਗਾਂਜੋ ਫੌਸ਼ਾਨ ਉੱਥੇ ਰਹਿ ਕੇ ਮੈਂ ਸਾਰਾ ਇਹ ਵਰਕ ਕੀਤਾ ਹੈਗਾ।
ਉਹ ਜੀ ਬਿਲਕੁਲ। ਆ ਕਲਾਸਿਕ ਜਿਹਾ ਰੱਖਿਆ ਤੁਸੀਂ ਹਨਾ।
ਹਾਂਜੀ, ਇਹ ਕਸਟਮ ਮੇਡ ਹੀ ਸਾਰੇ ਮੇਰੇ ਦੋਸਤ ਨੇ ਸਾਰੇ ਇਹ ਤਿਆਰ ਕੀਤੇ ਹੈਗੇ ਆ।
ਹੂੰ ਤੇ ਆਹ ਬਹੁਤ ਸੋਹਣਾ ਆਹ
ਇਹੀ ਬਾਈ ਜੀ ਵਨ ਪੀਸ ਹੈਗਾ, ਪੈਂਹਠ ਫੀਟ ਸੋਫਾ, ਇਟਾਲੀਅਨ ਫੈਬਰਿਕ ਤੇ ਆ ਸਾਰੇ ਕ੍ਰਿਸਟਲ ਬਟਨ ਲਾ ਕੇ ਸਟੇਨਲੈਸ ਸਟੀਲ ਦਾ ਬਹੁਤ ਵਰਕ ਹੋਇਆ ਇਹਦੇ ਤੇ।
ਜੀ ਜੀ। ਹੂੰ ਉਹ ਬਿਲਕੁਲ
ਵੇਖੋ, ਥਾਊਜ਼ੈਂਡ ਥਾਊਜ਼ੈਂਡ ਇਹਦੇ ਤੇ ਨੇਲ ਲਾਇਆ ਹੈਗਾ ਮੇਰੇ ਦੋਸਤ ਨੇ।
ਬਿਲਕੁਲ ਜੀ। ਆਹ ਸਿਲਕ ਦਾ ਹੋ ਗਿਆ ਸਾਰਾ ਵਰਕ ਇੱਧਰਲੇ ਪਾਸੇ।
ਹਾਂਜੀ ਹਾਂਜੀ ਆ ਆਹ ਜਿਹੜਾ ਕ੍ਰਿਸ ਜਿਹੜਾ ਇਹ ਸ਼ੈਂਡਲੀਅਰ ਲਾਇਆ ਵੀਰੇ, ਇਹਦੇ ਉੱਤੇ ਨੌ ਕਲਰ ਦਾ ਕ੍ਰਿਸਟਲ ਲੱਗਿਆ ਹੈਗਾ।
ਤੇ ਇੱਕ ਉਹ ਰਹਿ ਗਈ ਗੱਲ ਦੱਸਣ ਵਾਲੀ, ਆਹ ਜਿਹੜੇ ਤਾਂ ਉੱਪਰ ਆ ਰੈੱਡ, ਇਹ ਕੀ ਚੀਜ਼ ਆਹ? ਜੀ। ਅੱਛਾ।
ਇਹਦੀ ਖਾਤਰ ਅਸੀਂ ਢਾਈ ਮਹੀਨੇ ਚਾਈਨਾ ਦੀਆਂ ਉੱਥੇ ਗਲੀਆਂ 'ਚ ਗਲੀ ਗਲੀ ਘੁੰਮੇ ਹੈਗੇ ਆ।
ਉਹ
ਜਿਨ ਅਸੀਂ ਘੱਟ ਤੋਂ ਘੱਟ ਤੀਹ ਸਪਲਾਇਰਾਂ ਤੋਂ ਅਸੀਂ ਉੱਥੇ ਯਾਨੀ ਕਿ ਕ੍ਰਿਸਟਲ ਮੰਗਵਾਇਆ, ਜਿਹੜੇ ਉੱਥੇ ਖਾਨਾਂ 'ਚੋਂ ਕੱਢ ਕੇ ਕ੍ਰਿਸਟਲ ਦੀ ਉਹ ਕਟਾਈ ਕਰਦੇ ਆ।
ਹਾਂ ਜੀ
ਉੱਥੋਂ ਫਿਰ ਇਹ ਸਾਰੀਆਂ ਵੀਰੇ ਲੜੀਆਂ ਬਣਵਾ ਕੇ ਇੱਥੇ ਆ ਕੇ ਇਹ ਕਸਟਮ ਮੇਡ ਤੇ ਜਿਹੜਾ ਸਾਡਾ ਫਰੇਮ ਬਣਾਇਆ, ਇਹ ਗਾਂਜੋ ਚਾਈਨਾ ਦੇ ਵਿੱਚੋਂ ਅਸੀਂ ਤਿਆਰ ਕੀਤਾ ਕਸਟਮ ਮੇਡ ਸਰ ਇਹ ਸਾਰਾ।
ਜੀ। ਤੇ ਇੱਕ ਆਪਣੇ ਹੁਣ ਇੱਥੇ ਬਾਰ ਵੀ ਹੈਗੀ ਆ ਹਨਾ?
ਤੇ ਹਾਂਜੀ ਹਾਂਜੀ, ਸਾਡੇ ਕੋਲੇ ਫੁੱਲ ਏ ਕਲਾਸ ਸਰਟੀਫਾਈਡ ਬਾਰ ਹੈਗੀ ਹੈ ਸਰ।
ਤੇ ਬਿਲਕੁਲ। ਆ ਚਲ ਗਏ ਆਪਾਂ।
ਆ ਜਾਓ, ਆ ਸਕਦੇ ਹਾਂ ਬਾਰ ਦੇ ਵਿੱਚ ਅੰਡਰ।
ਤੇ ਆਹ ਆਹ ਇੱਧਰ ਰਹਿ ਗਿਆ ਸੀ, ਆਹ ਬਾਹਰਲੇ ਪਾਸੇ ਹੁੰਦਾ।
ਹਾਂਜੀ, ਇਹ ਡਿਜ਼ਾਈਨ ਸਾਡਾ ਸਿਲਕ ਦਾ ਸਰ, ਇਹ ਅਸੀਂ ਐਕਰੋਲਿਕ ਦੇ ਉੱਤੇ ਚਾਈਨਾ ਦੇ ਵਿੱਚੋਂ ਕਟਵਾ ਕੇ ਫਿਰ ਅਸੀਂ ਸ਼ਿਪ ਕਰਕੇ ਇੱਥੇ ਲੈ ਕੇ ਆਏ ਹਾਂ।
ਹੂੰ ਉਹ ਬਿਲਕੁਲ। ਆ ਵੀ ਐਂਟੀਕ ਬਰਤਨ ਤੁਹਾਡੇ, ਭਾਂਡੇ ਟੀਂਡੇ।
ਹਾਂਜੀ, ਇਹ ਬਰਾਸ ਦੇ ਜਿਹੜੇ ਤੁਸੀਂ ਆਪਾਂ ਬਫੇ ਲਾ ਸਕਦੇ ਹੈਗੇ ਆ।
ਉਹ ਜੀ ਬਹੁਤ ਸੋਹਣਾ
ਹਾਂਜੀ, ਫਰ ਦੀ ਵੁੱਡ ਦੇ ਨਾਲ ਸੈਂਡ ਕਰਕੇ ਆਹ ਇਹਦੇ ਉੱਤੇ ਫਿਰ ਲੈਕਰ ਤੇ ਜਿਹੜਾ ਕਲਰ ਕੀਤਾ ਹੈਗਾ ਉਹ ਚੜਾਇਆ।
ਜੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਆ ਜਾਓ ਸਰ।
ਤੇ ਬਾਰ ਵਾਲਾ ਹੋ ਗਿਆ। ਤੇ ਇਹ ਆਪਣਾ ਫੈਮਲੀਆਂ ਬੁੱਕ ਕਰ ਸਕਦੀਆਂ
ਆ ਸਾਰਾ ਤੁਹਾਨੂੰ ਮਿਲ ਜਾਣੀ ਹੈ ਮਾਲੀ ਵਾਲੀ ਕਿੰਗਫਿਸ਼ਰ ਇੱਥੇ।
ਸਾਰੇ ਤਰ੍ਹਾਂ, ਜੋ ਕਹੋਗੇ ਉਹ ਤਾਂ ਮਿਲ ਹੀ ਜਾਣਾ ਫਿਰ ਜਦੋਂ ਆਈ ਗਏ।
ਹਾਂਜੀ ਹਾਂਜੀ, ਇੱਥੇ ਸਾਡੇ ਕੋਲ
ਬਿਲਕੁਲ। ਆ ਤੁਹਾਡਾ ਸਾਫ ਸਫਾਈ ਬਹੁਤ ਆ।
ਵੀਰੇ ਵੇਖੋ, well maintain A class restaurant ਹੈਗਾ, ਹੈਲਥ ਅਪਰੂਵਡ ਹੈਗਾ।
ਆ ਜੀ। ਹੂੰ
ਆਲਵੇਜ਼ ਹੈਲਥ ਜਿਹੜਾ ਕੋਸਟਲ ਹੈਲਥ ਹੈਗੀ ਆ, ਉਹਦੇ ਵਿੱਚੋਂ ਸਾਡਾ ਪਾਸ ਕਿਚਨ, ਪਾਸ ਬਾਰ, ਪਾਸ ਜਿਹੜੀ ਸਾਡੀ ਹੈਗੀ ਆ Location ਰਹਿੰਦੀ ਆ, rastorent ਰਹਿੰਦਾ।
ਹਰ ਚੀਜ਼ ਪਾ, ਬਿਲਕੁਲ।
ਹਾਂਜੀ, ਆਹ ਬਰ ਇਹ ਹੈਗਾ ਬ੍ਰਿਜ ਵੀਰੇ, ਬਰਾਸ ਦਾ ਹੀ ਇਹ ਹੈ, ਇਹ ਵੀ ਸਾਡਾ ਜਰਮਨ ਦੇ ਵਿੱਚੋਂ ਆਇਆ।
ਤੇ ਅੱਛਾ
ਜਿਹੜੀ ਸਾਰੀ ਬਾਰ ਦੀ ਸੈਟਅਪ ਹੈ, ਇਹ ਵੀ ਸਾਰੀ ਸਾਡੀ ਜਰਮਨ ਦੀ ਹੈ ਵੀਰੇ।
ਅੱਛਾ, ਜਰਮਨ, ਓ ਵੈਰੀ ਗੁੱਡ।
ਹਾਂਜੀ, ਵੈਲ ਮੇਨਟੇਨ ਹੈ, ਕੰਮ ਕਰਨਾ ਸੌਖਾ ਹੈ, ਕਲੀਨ ਕਰਨਾ ਸੌਖਾ ਹੈ ਵੀਰੇ ਸਾਰਾ।
ਸਭ ਜੀ ਜੀ ਬਿਲਕੁਲ।
ਹਾਂਜੀ, ਇੱਧਰਲੇ ਪਾਸੇ ਆ ਬੁੱਧਾ ਸਟੈਚੂ, ਬੁੱਧਾ ਦਾ ਹੈੱਡ, ਜਮਾ ਜਿਵੇਂ ਪੈਰਿਸ ਦੇ ਵਿੱਚ ਜਿਹੜੀ ਬੁੱਧਾ ਬਾਰ ਹੈ, ਉਹਦੀ ਤਰ੍ਹਾਂ ਅਸੀਂ ਲਿਆ ਕੇ ਇਹਨੂੰ ਫਿਰ ਇੱਥੇ ਬਾ ਇਹਦੇ ਉੱਤੇ ਬਾਲ ਦੇ ਉੱਤੇ ਫਿੱਟ ਕੀਤਾ ਹੈਗਾ।
ਆ ਤਾਂ ਫਿਰ ਬ੍ਰਾਂਡ ਆ ਗਿਆ ਆਪਾਂ। ਬਿਲਕੁਲ। ਹੂੰ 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 ਬਿਲਕੁਲ ਰੱਖ ਲਾਇਆ
ਇਹਦਾ ਸੱਠ ਕੇ ਜੀ।
ਜੀ। ਅੱਛਾ, ਪੈਰਿਸ ਦੇ ਵਿੱਚ ਇਦਾਂ?
ਪੈਰਿਸ ਦੇ ਵਿੱਚ ਇੱਕ ਬੁੱਧਾ ਬਾਰ ਹੈ ਵੀਰੇ ਮਸ਼ਹੂਰ, ਉਹਦਾ ਬਿਲਕੁਲ ਯਾਨੀ ਕਿ ਉਹਨਾਂ ਦੇ ਵੀ ਇਸ ਤਰ੍ਹਾਂ ਦੇ ਇੱਥੇ ਕੈਨੇਡਾ ਦੇ ਵਿੱਚ ਕਿਸੇ ਦੇ ਕੋਲੇ ਵੀ ਐਡੇ ਸਾਈਜ਼ ਦਾ ਬੁੱਧਾ ਹੈੱਡ, ਜਿਹਦੇ ਉੱਤੇ ਬਾਰਾਂ ਲੇਅਰਾਂ ਰੀਅਲ ਗੋਲਡ ਦਾ ਜਿਹੜਾ ਬਾਈ ਕੈਰਟ ਗੋਲਡ ਲੀਵ ਹੁੰਦਾ, ਉਹਦੀਆਂ ਚੜੀਆਂ ਹੁਣ ਕਿਸੇ ਕੋਲੇ ਨਹੀਂ।
ਓ ਪੈਂਹਠ ਵਿੱਚ ਹੀ ਕਹਿੰਦੇ ਸੀ। ਹੂੰ
One of the kind piece ਹੈਗਾ ਇੱਥੇ।
ਇਹ ਆਪਣੇ ਪੰਜਾਬੀਆਂ ਦਾ ਮਾਰਕਾ ਮਾਰਿਆ, ਹਾਂ, ਐਂ ਕਹਿ
ਹਾਂਜੀ, ਬੁੱਧ ਜੀ ਤਾਂ ਵੇਖੋ ਤੁਸੀਂ, ਉਹ ਤਾਂ ਦੁਨੀਆ ਨੂੰ ਪੀਸ, ਸ਼ਾਂਤੀ, ਉਹਨਾਂ ਦਾ ਕੋਈ ਧਰਮ ਮੈਟਰ ਨਹੀਂ ਹੁੰਦਾ ਕਿ ਅਸੀਂ ਉਹਨੂੰ ਅਸੀਂ ਸ਼ਰਾਬ ਦੇ ਕੋਲ ਲਾਉਣੇ ਆ।
ਬਿਲਕੁਲ ਜੀ। ਹਾਂ,
ਸਭ ਥਾਂ ਦੇ ਉੱਤੇ ਉਹਨਾਂ ਨੂੰ ਇੱਕ ਡੈਕੋਰੇਟਿਵ ਪੀਸ ਵਾਂਗੂ ਇੱਕ ਉਹਨਾਂ ਨੂੰ ਵਰਤਿਆ ਜਾਂਦਾ। ਇਸ ਤਰ੍ਹਾਂ ਨਾਲ ਅਸੀਂ ਲਾਇਆ ਹੈਗਾ ਸਰ।
ਬਿਲਕੁਲ ਸਹੀ ਹੈ। ਇਹ ਇੱਕ ਪੈਂਹਠ ਦਾ ਕੁਛ ਜ਼ਿਕਰ ਕਰਦੇ ਸੀ, ਵੇਟ ਦਾ ਜ਼ਿਕਰ ਕਰ, ਪੈਂਹਠ।
ਤੇ ਹਾਂਜੀ, ਪੈਂਹਠ ਜਿਹੜਾ ਹੈਗਾ ਇਹਦਾ ਪੈਂਹਠ ਪਾਉਂਡ ਇਹਦਾ ਵਜਨ ਹੈਗਾ।
ਹੂੰ ਓ
ਤੇ ਫਿਰ ਇਹਨੂੰ ਅਸੀਂ ਕੱਟ ਕੇ ਇੱਥੇ ਹੱਥਾਂ ਦੇ ਨਾਲ ਬੜੀ ਮਿਹਨਤ ਦੇ ਨਾਲ ਲਾਇਆ ਹੈਗਾ।
ਬਿਲਕੁਲ ਬਿਲਕੁਲ, ਟੀਮ ਨਾਲ ਹੀ ਹੁੰਦਾ ਜੀ ਰਲ ਮਿਲ ਕੇ ਜੀ।
ਮੈਂ, ਮੇਰਾ ਦੋਸਤ, ਸਾਰੀ ਟੀਮ ਸਾਡੀ ਲੱਗੀ ਸੀਗੀ। ਹਾਂਜੀ, ਰਲ ਮਿਲ ਕੇ ਹੁੰਦਾ ਜੀ ਟੀਮ ਨਾਲ। ਆਹ ਸਾਰੇ ਔਰ ਚ ਕੱਟ ਕੇ ਫਿਰ ਆਹ ਵਨ ਆਫ the kind ਆ ਵੀ ਸਾਰਾ ਗੋਲਡ ਲੀਫ ਦਾ ਵਰਕ ਕਰਕੇ ਅਸੀਂ ਡਿਜ਼ਾਈਨਿੰਗ ਕੀਤੀ ਹੈ ਵੀਰੇ।
ਹੂੰ ਅੱਛਾ, ਸੋਨੇ ਦਾ ਵਰਕ ਹੋਇਆ ਭਾਈ।
ਗੋਲਡ ਲੀਫ ਜਿਹਨੂੰ ਬੋਲ ਦਿੰਦੇ ਆ, ਆ ਪੇਂਟਿੰਗਾਂ ਬਣਾਉਣ ਵਾਸਤੇ, ਆਰਟ ਕੰਮ ਕਰਨ ਵਾਸਤੇ ਹੁੰਦਾ।
ਜੀ ਜੀ ਬਿਲ ਜੀ।
ਇੱਕ ਮਿੰਟ ਵੀਰੇ, ਰੋਕ ਦਿਓ।
ਹਾਂ ਬਾਈ ਜੀ, ਤੇ ਹੁਣ ਕੋਈ ਵੀ ਆ ਸਕਦਾ ਵਾ, ਰੈਡੀ ਆ
ਹਾਂਜੀ ਵੀਰੇ, ਜਿਹੜਾ ਜਿਹੜਾ ਹੈਗਾ ਰੈਸਟੋਰੈਂਟ ਦਾ ਐਂਬੀਐਂਸ ਕੰਸੈਪਟ,
ਜੀ।
ਇਸ ਸਾਈਡ ਵੀਰੇ ਮੋਰ ਸਿਲਵਰ ਤੇ ਮੋਰ ਸਰਦਈ ਲਾਈਟ ਕਲਰ, ਇਹਦੇ ਨਾਲ ਸਾਰਾ ਡਿਜ਼ਾਈਨ ਕੀਤਾ ਗਿਆ।
ਜੀ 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 ਜੀ
ਇਸ ਸਾਈਡ ਜਿਹੜਾ ਸਾਈਡ ਆ ਜਿਹੜਾ ਮਹਿਰੂਨ ਤੇ ਗੋਲਡ ਨਾਲ, ਜਿਵੇਂ ਕੱਪੜੇ ਉੱਤੇ ਕਢਾਈ ਦਾ ਕੰਮ ਹੁੰਦਾ ਕਿ ਲੇਡੀਜ਼ ਸ਼ੂਟ ਦੇ ਉੱਤੇ ਕਢਾਈ ਦਾ ਕੰਮ ਕਰਦੀਆਂ ਨਾ, ਉਹਨਾਂ ਦੇ ਕਲਰ ਮੈਚ ਕੀਤੇ ਜਾਂਦੇ ਆ।
ਜੀ। ਹੂੰ ਬਿਲਕੁਲ।
ਇੱਧਰ ਵੇਖੋ, ਸਾਡਾ ਜਿਹੜਾ ਹੈਗਾ ਗੋਲਡ ਦਾ ਹੀ ਸ਼ੈਂਡਲੀਅਰ, ਇਹ ਵੀ ਵੀਰੇ ਗਾਂਜੋ ਦੇ ਵਿੱਚੋਂ ਕਸਟਮ ਮੇਡ ਅਸੀਂ ਕਰਾ ਕੇ ਲੈ ਕੇ ਆਂਦਾ।
ਇਹ ਕਿੱਥੋਂ ਲਿਆਂਦਾ? ਓ
ਤੇ ਇਹਦੇ ਨਾਲ ਦਾ ਹੀ ਫਿਰ ਉਹ ਹਿਊਜ ਮਿਰਰ ਲਾਇਆ ਇਸੇ ਕਲਰ ਦਾ, ਸਿਲਕ ਲਿਖਿਆ ਹੋਇਆ ਹੈਗਾ।
ਹਾਂ, ਹੂੰ, ਬਿਲਕੁਲ।
ਇੱਕ ਵਨ ਆਫ ਕਾਈਂਡ ਦੀ ਆਹ ਲੌਂਜ ਹੈਗੀ ਆ।
ਹਾਂ, ਤੇ ਆ ਵੀ ਤੁਹਾਡਾ ਬਹੁਤ ਸੋਹਣਾ।
ਤੇ ਸਾਡੇ ਗੇ ਕੋਈ ਵੀ ਜਿਹੜੇ ਆਪਣੇ ਗੇਮਾਂ ਦੇ ਮੈਚ ਚੱਲਦੇ ਹੁੰਦੇ ਆ, ਉਹਨਾਂ ਵਾਸਤੇ ਸਾਡੇ ਕੋਲੇ ਇੱਥੇ ਲੱਗੇ ਹੋਏ ਹੈਗੇ ਆ ਆਪਣੇ ਟੀਵੀ।
ਹੂੰ ਓਕੇ, ਇਹ ਤਕਰੀਬਨ ਦਸ ਵੀਹ ਬੰਦੇ ਬੈਠ ਸਕਦੇ ਹੋਣੇ ਇੱਥੇ,
ਇਹ ਵੀਹ ਬੰਦਿਆਂ ਦੀ ਸੈਟਿੰਗ ਦਾ ਹੈਗਾ ਸੈਟਅਪ ਤੇ lounge ਹੈਗਾ।
ਬੁੱਕ ਕਰਾ ਸਕਦੇ ਆ ਨਾ।
ਵੇਖੋ, ਸਟੇਨਲੈਸ ਸਟੀਲ ਦਾ, ਵਨ ਕਾਈਂਡ ਆਫ ਕੈਨੇਡਾ ਦੇ ਵਿੱਚ ਕਿਸੇ ਕੋਲੇ ਇਹ ਚੀਜ਼ ਨਹੀਂ ਹੈਗੀ।
ਬਿਲਕੁਲ
ਇਹ ਸਾਰਾ ਇੰਪੋਰਟਡ ਹੈ, ਸਾਰਾ ਉੱਥੋਂ ਬਣਾ ਕੇ ਲਿਆ ਕੇ ਇੱਥੇ ਫਿਰ ਸਾਰਾ ਅਸੈਂਬਲ ਕੀਤਾ ਗਿਆ।
ਬਿਲਕੁਲ। ਇਹ
ਤੇ ਇੱਧਰ ਮਹਿਰੂਨ ਜਿਹੜੀ ਫੈਬਰਿਕ ਆ, ਉਹ ਵੀ ਇਟਾਲੀਅਨ ਹੈਗੀ ਆ ਫੈਬਰਿਕ, ਬਟਨ ਜਲਾਏ ਹੈਗੇ ਆ।
ਜੀ ਬਿਲਕੁਲ। ਹੂੰ ਬਹੁਤ ਖੂਬ
ਹਜ਼ਾਰਾਂ ਹੀ ਜਿਹੜੇ ਆ ਨੇਲਜ ਮੇਰੇ ਫਰੈਂਡ ਨੇ ਲਾਈਆਂ ਸਾਰੀਆਂ, ਤਾਂ ਇਹ ਬਣਿਆ ਹੈਗਾ।
ਜੀ, ਬਹੁਤ ਮਿਹਨਤ ਲਾਈ ਆ ਬਈ ਤੁਹਾਡੇ। ਆ ਪਫੀ ਬਹੁਤ ਸੋਹਣੀਆਂ, ਆਪਾਂ ਕੀ ਪਫੀ ਕਹਿੰਦੇ ਇਹਨਾਂ ਨੂੰ?
ਹਾਂਜੀ, ਇਹ ਮੂੜੇ ਜੇ ਛੋਟੇ ਛੋਟੇ ਬਸ ਇਹਦਾ ਇਹ ਵੀ।
ਵਾਹ, ਛੋਟੇ ਛੋਟੇ ਆ ਕਲਾਸਿਕ ਡਿਜ਼ਾਈਨ ਦੇ ਰਾਜਸਥਾਨੀ ਡਿਜ਼ਾਈਨ ਜੀ।
ਹਾਂਜੀ, ਬਸ ਤੁਸੀਂ
ਤੇ ਇੱਥੇ ਜੇ ਕਿਸੇ ਨੇ ਤੁਸੀਂ ਸਿੰਗਿੰਗ ਦਾ ਵੀ ਕਰ ਦਿੰਦੇ
ਸਾਡੇ ਕੋਲੇ ਵੀਰੇ ਜਿਹੜੀ ਲਾਇਸੈਂਸਿੰਗ ਹੈਗੀ ਆ, ਇਹਦੇ ਵਿੱਚ ਕਲਾਸ ਵਨ ਔਰ ਕਲਾਸ ਟੂ ਲਾਇਸੈਂਸ ਹੈਗੀ ਆ।
ਜੀ?
ਕਲਾਸ ਵਨ ਦੇ ਵਿੱਚ ਹੁੰਦਾ ਹੈਗਾ ਕਿ ਤੁਸੀਂ ਲਾਈਵ ਮਿਊਜ਼ਿਕ ਕਰ ਸਕਦੇ ਹੋ,
ਜੀ
ਡੀਜੇ ਵਜਾ ਸਕਦੇ ਹੋ, ਪਰ ਤੁਸੀਂ ਡਾਂਸ ਨਹੀਂ ਕਰ ਸਕਦੇ ਹੁੰਦੇ।
ਜੀ ਜੀ।
ਤੁਸੀਂ ਖਾਣਾ ਖਵਾ ਸਕਦੇ ਹੋ, ਚਿਹਰਾ ਨਹੀਂ ਮੂਵ ਕਰ ਸਕਦੇ, ਲੋਕ ਇੱਥੇ ਬੈਠ ਸਕਦੇ ਆ। ਜਿਹੜਾ ਕਲਾਸ ਟੂ ਲਾਇਸੈਂਸ ਹੁੰਦਾ, ਉਹਦੇ ਵਿੱਚ ਵੀਰੇ ਐਜ ਏ ਕਲੱਬ ਵਾਂਗੂ ਹੁੰਦਾ। ਇਹਦੇ ਵਿੱਚ ਅਸੀਂ ਡੀਜੇ, ਡਾਂਸ, ਕਰਿਓਕੀ ਸਾਰਾ ਕੁਛ, ਅਸੀਂ ਡਾਂਸ ਵੀ ਕਰ ਸਕਦੇ ਹਾਂ ਉਹਦੇ ਵਿੱਚ। ਉਹ ਕਲਾਸ ਟੂ ਲਾਇਸੈਂਸ ਸਾਡੇ ਕੋਲੇ ਹੈਗਾ, ਅਸੀਂ ਅਪਰੂਵਡ ਹੈ ਆਪਣੇ ਸਿਟੀ ਆਫ Vancouver ਤੋਂ।
ਹੂੰ ਜੀ।
ਉਸ ਲਾਇਸੈਂਸ ਦੇ ਅੰਡਰ ਜੇ ਕਿਸੇ ਨੇ ਪਾਰਟੀ ਕਰਨੀ ਹੈ, ਵਿੱਚੇ ਖਾਣਾ ਵੀ ਹੋ ਜਾਂਦਾ, ਵਿੱਚੇ ਉਹਨਾਂ ਦੇ ਡਰਿੰਕ ਵੀ ਹੋ ਜਾਂਦੇ ਆ, ਫਿਰ ਰਾਤ ਨੂੰ ਉਹ ਆਪਦਾ ਡੀਜੇ ਲਾ ਕੇ ਰੰਗਾ ਰੰਗ ਪ੍ਰੋਗਰਾਮ ਵੀ ਕਰ ਸਕਦੇ ਆ ਆਪਦਾ।
ਹੂੰ ਰੰਗਾ ਰੰਗ ਪ੍ਰੋਗਰਾਮ। ਬਿਲਕੁਲ। ਤੇ ਇੱਧਰ ਵੀ ਤੁਹਾਡਾ ਬਹੁਤ ਸੋਹਣਾ ਬਣਾਇਆ ਬਈ, ਝਾਤ ਹੀ ਨਹੀਂ ਗਈ ਮੇਰੇ ਆਹ ਲੈ।
ਹਾਂਜੀ ਬਾਈ ਜੀ, ਆ ਜਾਓ। ਆਹ ਸਮਾਲ ਸਟੇਜ ਹੈਗੀ ਆ, ਬਾਬਾ ਬੁੱਧਾ ਜੀ ਹੈਗੇ ਇੱਧਰ ਥੋੜ੍ਹੇ ਜਿਹੇ।
ਹਾਂ ਬਿਲਕੁਲ। ਤੇ ਆਹ ਦੇਖੋ, ਆਹ ਗੁਲਾਬੀ ਰੰਗ ਲੈ, ਵਾਹ।
ਹਾਂਜੀ, ਇਹ ਸੈਲਫੀ ਵਾਸਤੇ।
ਆਹ ਤੁਹਾਡੀ ਇੱਧਰ ਕਿਚਨ ਆ ਗਈ ਹੈ ਨਾ।
ਹਾਂਜੀ, ਇਹ ਕਿਚਨ ਆ ਗਈ।
ਬਿਲਕੁਲ, ਬਹੁਤ ਕਮਾਲ। ਤੇ ਆਹ ਦੇਖੋ, ਆਹ ਬਹੁਤ ਸੋਹਣਾ ਤੁਹਾਡਾ
ਆ ਜਿਹੜਾ ਹਾਲਵੇ ਹੈਗਾ ਵੀਰੇ, ਇਹਨੂੰ ਵੀ ਐਨ ਡੈਕੋਰੇਟ ਕੀਤਾ ਰਾਜਸ ਹਾਂਜੀ, ਰਾਜਸਥਾਨ ਤੋਂ ਲਿਆਂਦੇ ਹੋਏ ਜਿਹੜੇ ਆਹ ਜਿੰਨੇ ਵੀ ਪੀਸ ਹੈਗੇ ਆ ਡੈਕੋਰੇਸ਼ਨ ਦੇ, ਇਹਨਾਂ ਨੂੰ ਫਿਰ ਗੋਲਡ ਲੀਫ ਤੇ ਵੱਖ-ਵੱਖ ਕਲਰਾਂ ਕੰਬੀਨੇਸ਼ਨ ਸਾਡੇ ਰੈਸਟੋਰੈਂਟ ਨਾਲ ਕਰਕੇ ਅਸੀਂ ਇਹਨਾਂ ਨੂੰ ਇੱਥੇ ਲਾਇਆ ਹੈਗਾ।
ਲੈ। ਇਹ ਇਹ ਵਾਸ਼ਰੂਮ ਨੂੰ ਜਾਂਦਾ ਰਾਹ ਵਾ ਜੀ। ਹੂੰ ਜੀ ਬਿਲਕੁਲ। ਆ ਆ ਵੀ ਬਹੁਤ ਸੋਹਣਿਆ
ਐਂਡ ਹਾਂਜੀ ਸਰ, ਇਸ ਵਾਲ ਦੇ ਉੱਤੇ ਵੀ ਵੇਖੋ, ਇਟਾਲੀਅਨ ਪਲਾਸਟਰ ਦੇ ਵਿੱਚ ਟੈਕਸਚਰ ਵਰਕ ਕਰਕੇ ਇਹਨੂੰ ਬਣਾਇਆ ਗਿਆ ਹੈਗਾ।
ਜੀ। ਬਿਲਕੁਲ
ਈਵਨ ਵਾਸ਼ਰੂਮਾਂ ਦੇ ਵਿੱਚ ਵੀ ਇਸ ਤਰ੍ਹਾਂ ਨਾਲ custom made chandelier and colour combination ਸਾਰਾ ਕੁਝ।
ਬਈ, ਬਾਹਲੇ ਰੁਪਈਏ ਲਾਏ ਆ ਤੁਹਾਡੇ ਤਾਂ, ਜ਼ਿਆਦਾ ਮਿਹਨਤ ਬਾਹਲੀ ਲਾਈ ਆ, ਪਤਾ ਨਹੀਂ ਕੀ ਚੱਕਰ ਬਣਿਆ, ਮਿਹਰ ਪੂਰੀ ਆ।
ਬਾਈ ਬਸ
ਹੈ ਸ਼ੌਂਕ ਆ ਤੁਹਾਨੂੰ ਅਸਲ 'ਚ ਨਾ।
ਵਾਹਿਗੁਰੂ ਵਾਹਿਗੁਰੂ ਕਿਰਪਾ ਕਰੇ, ਸਾਨੂੰ ਸਾਰੀ ਟੀਮ ਨੂੰ ਹੀ ਸ਼ੌਂਕ ਸੀਗਾ, ਤਾਂ ਬਸ ਅੱਗੇ ਜਾ ਕੇ ਪ੍ਰਮਾਤਮਾ ਪਾਵੇ ਮਿਹਰ।
ਬਿਲਕੁਲ। ਦੇਖੋ ਦੇਖੋ, ਬਹੁਤ ਸੋਹਣਾ ਰੀਝਾਂ ਲਾਈਆਂ ਪਈਆਂ ਜੀ। ਹੋਰ ਵੀ ਵਾਸ਼ਰੂਮ ਹੈਗਾ ਨਾ ਇੱਧਰ, ਚਲੋ ਉਹ ਹੋ ਗਿਆ।
ਹਾਂਜੀ,
ਤੇ ਆਹ ਦੇਖੋ ਲੈ,
ਹੁਣ ਆਪਾਂ ਕਰਾਂਗੇ ਕਿਚਨ ਦਾ ਟੂਰ।
ਹਾਂ ਕਿਚਨ ਦੇ ਟੂਰ 'ਚ ਚੱਲਦੇ ਆ। ਆਹ ਦੇਖੋ, ਆਹ ਛੱਤ ਵੀ ਬਹੁਤ ਸੋਹਣੀ ਲੈ, ਆਏ ਫਿਰਦੇ ਨਾ ਜਿਵੇਂ ਸ਼ੀਸ਼ ਮਹਿਲ 'ਚ ਫਿਰਦੇ ਹੋਈਏ
ਇਹਦੇ ਉੱਤੇ ਵੀ ਜਿਹੜੇ, ਹਾਂਜੀ, ਸਾਰੀ ਸੀਲਿੰਗ ਚੜੀ ਹੈ, ਬਹੁਤ ਮਿਹਨਤ ਦਾ ਕੰਮ ਹੋਇਆ, ਬਹੁਤ ਜੀ ਜਾਨ ਲਾ ਕੇ ਅਸੀਂ ਇਹ ਰੈਡੀ ਕੀਤਾ।
ਜੀ। ਬਿਲਕੁਲ ਬਿਲਕੁਲ। ਆਜੋ ਇੱਧਰ ਚੱਲ।
ਇੱਧਰ ਸਾਡੀ ਆ ਗਈ ਹੈ ਜੀ ਕਿਚਨ।
ਹੂੰ ਹੂੰ। ਵਾਹ, ਕਲੀਨ ਸਾਫ ਸੁਥਰਾ ਬਹੁਤ ਆ।
ਹਾਂਜੀ ਹਾਂਜੀ, ਇਹ ਵੇਖੋ ਤੁਸੀਂ, ਐਨ ਜਮਾ ਕੋਈ ਸਮੈਲ ਨਹੀਂ ਇੱਥੇ। ਸਾਰੀ ਹੈਲਥ ਕੈਨੇਡਾ ਤੋਂ ਅਪਰੂਵਡ ਕਿਚਨ ਹੈਗੀ ਆ।
ਹੂੰ ਜੀ।
ਸਾਡਾ ਹੁੱਡ ਹੈਗਾ। ਈਵਨ ਸਾਡੇ ਕੋਲੇ ਜਿਹੜਾ ਵੁੱਡ ਸਟੋਨ ਓਵਨ ਪੀਜ਼ਾ ਹੁੰਦਾ ਹੈ, ਜਿਹਦੇ ਵਿੱਚ ਫਾਇਰ ਡਾਇਰੈਕਟ ਫਾਇਰ ਮੱਚਦੀ ਆ, ਉਹਦੇ ਵਾਸਤੇ ਵੀ ਸਾਡੇ ਕੋਲੇ।
ਹੂੰ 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 Healthy pizza.
ਹਾਂਜੀ, ਹੈਲਦੀ ਪੀਜ਼ਾ ਤਾਂ ਨਹੀਂ ਕਹਿ ਸਕਦੇ, ਪਰ ਉਹ ਯਾਨੀ ਕਿ ਜਿਹੜਾ ਟ੍ਰੈਡੀਸ਼ਨਲ ਇਟਾਲੀਅਨ ਪੀਜ਼ਾ, ਜਿਹੜਾ ਜਿਹੜਾ ਵੁੱਡ ਦੇ ਨਾਲ ਓਵਨਾਂ ਦੇ ਵਿੱਚ ਪੱਕਦਾ ਸੀ ਸਿੱਧਾ ਡਾਇਰੈਕਟ ਫਾਇਰ ਦੇ ਨਾਲ, ਉਹਦੇ ਵਾਸਤੇ ਸਾਡੇ ਕੋਲੇ ਹੁੱਡ ਦੀ ਵੈਂਟੀਲੇਸ਼ਨ ਆਲਰੇਡੀ ਲੱਗੀ ਹੋਈ ਹੈਗੀ ਆ।
ਟ੍ਰੈਡੀਸ਼ਨਲ ਕਹਿ ਸਕਦੇ ਸੀ, ਹਾਂ, ਯਾ ਪਹਿਲੀਆਂ ਚ ਪੱਕਦਾ ਸੀ।
ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਉਹਨੂੰ ਅਸੀਂ ਕਿਵੇਂ ਉਸ ਚੀਜ਼ ਨੂੰ ਵੀ ਅਸੀਂ ਅੱਗੇ ਲੈ ਕੇ ਆਈਏ।
ਬਿਲਕੁਲ ਜੀ, ਬਿਲਕੁਲ। ਉਹ ਸਾਹਮਣੇ ਤੁਹਾਡੀਆਂ ਰੈਸਪੀਜ਼ ਦਾ ਸਮਾਨ ਪਿਆ ਸਾਰਾ।
ਹਾਂਜੀ, ਜਿਹੜੀਆਂ ਹਾਂਜੀ ਜਿਹੜੀਆਂ ਸਪਾਈਸਸ ਹੈਗੀਆਂ
ਜੀ
ਸਰ, ਸਾਡੇ ਕੋਲੇ ਜਿਹੜਾ ਰੈਸਟੋਰੈਂਟ ਆ, ਉਹਦੇ ਵਿੱਚ ਅਸੀਂ ਤਿੰਨ ਦਿਨ ਗਰੋਸਰੀ ਕਰਦੇ ਹੈਗੇ ਆ। ਫਰੈਸ਼ ਸਾਰਾ ਪਕਾਇਆ ਜਾਂਦਾ, ਕੋਈ ਇੱਥੇ ਫਰੋਜ਼ਨ ਹੈ ਨਹੀਂਗਾ ਸਾਡੇ ਕੋਲੇ, ਨਾ ਹੀ ਇੱਥੇ ਈਵਨ ਵਾਕ ਇਨ ਕੂਲਰ ਵੀ ਨਹੀਂ ਹੈਗਾ।
ਜੀ, ਬਹੁਤ ਵਧੀਆ ਗੱਲ ਆ।
ਹਾਂ ਹਾਂਜੀ, ਆ ਪਿਛਲਾ ਸਾਡਾ ਏਰੀਆ ਹੈਗਾ ਸਟਾਕ ਦਾ ਆ ਗਿਆ ਹੈਗਾ। ਸਾਡੇ ਕੋਲੇ ਜਿਹੜਾ ਹੈਗਾ ਕੈਗ ਕੂਲਰ ਦਾ ਏਰੀਆ ਆ ਗਿਆ, ਫਰਿੱਜਾਂ ਦਾ ਏਰੀਆ ਇਹ ਹੈਗਾ।
ਹੂੰ ਬਿਲਕੁਲ
ਇੱਧਰ ਸਾਡੀ ਆਹ ਕਿਚਨ ਦੀ ਐਸਟੈਬਲਿਸ਼ਮੈਂਟ ਹੈਗੀ ਆ।
ਜੀ, ਬਿਲਕੁਲ। ਇੱਕ ਤਾਂ ਬਾਈ ਜੀ ਓਪਨ ਹੀ ਆ ਸਾਰਿਆਂ ਲਈ ਹਨਾ, ਲੰਚ, ਡਿਨਰ, ਬ੍ਰੇਕਫਾਸਟ ਸਾਰਾ ਕੁਝ ਕਰੋ ਹਨਾ।
ਹਾਂਜੀ ਹਾਂਜੀ ਬਾਈ ਜੀ।
ਤੇ ਇੱਕ ਜੇ ਕਿਸੇ ਨੇ ਉੱਦਾਂ ਆਉਣਾ ਚਾਹੁੰਦਾ ਹੋਵੇ, ਮਤਲਬ ਇਸ ਫੀਲਡ ਦੇ ਵਿੱਚ ਵੀ ਆਉਣਾ ਚਾਹਵੇ ਤੁਹਾਡੇ ਨਾਲ ਹੈਲਪ ਤੌਰ ਤੇ ਜਾਂ ਕਹਿ ਲਓ ਕਿ ਆਪਦਾ ਇਹਨੂੰ ਮੈਨੇਜ ਕਰਨ ਦੇ ਲਈ, ਕਿਉਂਕਿ ਤੁਸੀਂ ਬਿਜੀ ਬਹੁਤ ਰਹਿੰਦੇ ਹੋ, ਉਹਦੇ ਲਈ ਕਿਵੇਂ ਆ?
ਹਾਂਜੀ, ਮੈਂ ਦੱਸਣਾ ਚਾਹੁੰਦਾ, ਸਾਡਾ ਜਿਹੜਾ ਰੈਸਟੋਰੈਂਟ ਹੈਗਾ ਇਹ ਸੀ ਇਲੈਵਨ ਜਿਹੜਾ ਗੌਰਮੈਂਟ ਦਾ ਅਪਰੂਵਡ ਇਮੀਗ੍ਰੇਸ਼ਨ ਪ੍ਰੋਗਰਾਮ ਵਾਸਤੇ ਜਿਹੜਾ ਹੈਗਾ, ਉਹਦੇ ਵਾਸਤੇ ਅਪਰੂਵਡ ਰੈਸਟੋਰੈਂਟ ਹੈਗਾ।
ਜੀ।
ਇਹਦੀ ਸੇਲ ਤੇ ਇਹਦਾ ਸਾਰਾ ਜਿਹੜਾ ਜਿਹੜਾ ਟਰਸਟਡ ਇੰਪਲਾਇਰ ਵਾਲਾ ਪ੍ਰੋਗਰਾਮ ਆ, ਉਹਦੇ ਅੰਡਰ ਕੰਪਨੀ ਹੈਗੀ ਆ ਸਾਡੀ ਸਰ।
ਜੀ।
ਤਾਂ ਉਹਦੇ ਵਿੱਚ ਇਹ ਹੈਗਾ ਕਿ ਜੇ ਕੋਈ ਵੀ ਜਿਹੜੇ ਮਿਲੀਅਨ ਤੋਂ ਜ਼ਿਆਦਾ ਜਿਹੜੇ ਇੱਥੇ ਵਿਜ਼ਿਟਰ ਆਏ ਲੋਕ ਹਨ, ਜਾਂ ਜਿਹੜੇ ਜਿਹੜੇ ਆਪਣੇ ਵਰਕ ਪਰਮਿਟ ਤੇ ਵੀਜ਼ੇ ਤੇ ਹੈਗੇ ਆ, ਈਵਨ ਜਿਹੜੇ ਸਟੂਡੈਂਟ ਵੀ ਹੈ, ਜੇ ਉਹ ਆਪਣਾ ਸੀ ਇਲੈਵਨ ਪ੍ਰੋਗਰਾਮ ਦੇ ਅੰਡਰ ਜਿਹੜਾ ਇਨਵੈਸਟਮੈਂਟ ਪ੍ਰੋਗਰਾਮ ਆ ਗਵਰਨਮੈਂਟ ਦਾ, ਉਹਦੇ ਅੰਦਰ ਆਪਦੀ ਫਾਈਲ ਲਾਉਣੀ ਚਾਹੁੰਦੇ ਆ, ਪੀਆਰ ਹੋਣਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਐਲੀਜੀਬਲ ਆ ਸਰ।
ਜੀ। ਜੀ।
ਉਹ ਇਕਵੰਜਾ ਪਰਸੈਂਟ ਮੋਨੋਪੋਲੀ ਸ਼ੇਅਰ ਲੈ ਕੇ ਤੇ ਉਹ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਆ।
ਜੀ ਜੀ।
ਸਾਡੇ ਕੋਲੇ ਲਾਇਰਸ, ਸਾਡੇ ਕੋਲੇ ਵਕੀਲ ਇਸ ਕੰਮ ਵਾਸਤੇ ਹੈਗੇ ਆ, ਜਿਹੜੇ ਉਹਨਾਂ ਨੂੰ ਉਹ ਵਧੀਆ ਰਾਏ ਦੇ ਕੇ ਅਫੋਰਡੇਬਲ ਥੋੜ੍ਹੀ ਤੋਂ ਥੋੜ੍ਹੀ ਫੀਸ ਲੈ ਕੇ ਉਹਨਾਂ ਦਾ ਉਹ ਕੰਮ ਕਰਾ ਦੇਣਗੇ। ਜੇ ਉਹਨਾਂ ਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਆ, ਉਹ ਮੇਰਾ ਨੰਬਰ ਹੈਗਾ ਵੀਰੇ ਛੇ ਸੌ ਚਾਰ ਅੱਠ ਸੌ ਪੈਂਤੀ ਸੋਲਾਂ ਉਨੱਤੀ, ਉਹਦੇ 'ਤੇ ਕਾਲ ਕਰ ਸਕਦੇ ਆ, ਮੈਨੂੰ ਈਮੇਲ ਕਰ ਸਕਦੇ ਆ।
ਹੂੰ ਤਾਂ ਕਾਲ
ਈਮੇਲ ਮੇਰੀ ਉਹ ਵੈਬਸਾਈਟ 'ਤੇ ਜਾ ਕੇ ਉੱਥੋਂ ਲੈ ਸਕਦੇ ਆ, ਜਿਹੜੀ ਰੈਸਟੋਰੈਂਟ ਦੀ ਈਮੇਲ ਆ। ਅਤੇ ਜੇ ਕੋਈ ਇਸ ਤਰ੍ਹਾਂ ਦੇ ਨਾਲ ਰੈਸਟੋਰੈਂਟ ਨੂੰ ਰਨ ਕਰਨਾ ਚਾਹੁੰਦਾ ਹੈ, ਕਿਸੇ ਦੇ ਵਿੱਚ ਕੋਈ ਪੈਸ਼ਨੇਟ ਬੰਦਾ ਹੈਗਾ, ਕੋਈ ਬੰਦਾ ਵਿਜ਼ਨਰੀ ਹੈਗਾ ਕਿ ਉਹ food ਦੇ ਵਿੱਚ ਐਂਟਰ ਹੋਣਾ ਚਾਹੁੰਦਾ, ਉਹਨੂੰ ਅਸੀਂ ਫੁੱਲ ਸਪੋਰਟ ਕਰਾਂਗੇ, ਕਿਉਂਕਿ ਅਸੀਂ ਤਾਂ ਇੱਥੇ ਦੋ ਹਜ਼ਾਰ ਬਾਰਾਂ ਦੇ ਉੱਤੋਂ food ਇੰਡਸਟਰੀ ਦੇ ਵਿੱਚ ਹੀ ਕੰਮ ਕਰ ਰਹੇ ਹਾਂ।
ਜੀ।
ਸਾਡੀ ਟਿਫਨ ਦੀ ਸਰਵਿਸ ਵੀ ਹੈਗੀ ਆ ਛੇ ਸਿਟੀਆਂ ਦੇ ਵਿੱਚ, ਜਿਹੜੀ ਟਿਫਨ ਬਾਕਸ ਬਾਈ ਸਿਲਕ ਪਹਿਲੀ ਈ ਕਮਰਸ ਕੋਵਿਡ ਟਾਈਮ ਅਸੀਂ ਇੱਥੋਂ ਕੀਤੀ ਸੀ, ਉਹਦੇ 'ਤੇ ਅਠਾਰਾਂ ਹਜ਼ਾਰ ਬੰਦਾ ਸਬਸਕ੍ਰਾਈਬਰ ਜਿਹਨਾਂ ਜਿਹੜੇ ਖਾਣਾ ਖਾ ਚੁੱਕੇ ਆ, ਆਪਦੇ ਵੀਜ਼ੇ ਦੇ ਚੁੱਕੇ ਆ।
ਜੀ। ਜੀ ਜੀ
ਜੇ ਟਰਸਟ ਆ ਤਾਂ ਤਾਂ ਹੀ ਜਿਹੜਾ ਜਿਹੜਾ ਵੀਜ਼ਾ ਜਾਂ ਕ੍ਰੈਡਿਟ ਕਾਰਡ ਬੰਦਾ ਬੰਦੇ ਨੂੰ ਦਿੰਦਾ।
ਬਿਲਕੁਲ।
ਬਸ ਇਹੀ ਚੀਜ਼ ਵੀਰੇ ਦੱਸਣੀ ਚਾਹੁੰਦੇ ਆ। Thank ਯੂ ਤੁਹਾਡਾ।
ਤੇ ਜਰੂਰ ਦਰਸ਼ਕੋ ਵਿਜ਼ਿਟ ਕਰਿਓ। ਧੰਨਵਾਦ ਬਾਈ ਜੀ, ਮਿਹਰਬਾਨੀ। ਬਹੁਤ ਖੂਬਸੂਰਤ ਬਣਾਇਆ ਵੀ, ਵਿਜ਼ਿਟ ਕਰਨਾ ਤਾਂ ਫਿਰ ਬਣਦਾ।